ਮੈਂ ਇਹ ਕਹਿਣਾ ਚਾਹਾਂਗਾ ਆਮੋ ਖਾਸ ਰਿਆਇਆ ਪੰਜਾਬ ਦੀ ਨੂੰ ਕਿ ਹਾਲਾਤ ਬਦ ਤੋਂ ਬਦਤਰ ਇਸ ਸਰਕਾਰ ਦੇ ਕਾਰਜਕਾਲ ਵਿੱਚ ਹੋ ਗਏ ਆ ਕਿ ਆਰਮੀ ਪਰਸਨਲ ਨੂੰ ਆ ਕੇ ਲੋਕਲ ਐਡਮਿਨਿਸਟ੍ਰੇਸ਼ਨ ਦਾ ਕੰਮ ਕਰਨਾ ਪੈ ਰਿਹਾ ਹੈ ਤੇ ਗੈਰ ਕਾਨੂੰਨੀ ਉਸਾਰੀਆਂ ਬੰਦ ਕਰਨੀਆਂ ਪੈ ਰਹੀਆਂ ਹੈਗੀਆਂ। ਇਹ ਕੰਮ local administration, local police, municipal corporation ਦਾ ਸੀ। ਕੁਝ ਨਾਜਾਇਜ਼ ਕਲੋਨੀਆਂ, ਬਿਲਡਿੰਗਾਂ ਕੈਂਟੋਨਮੈਂਟ ਦੀ ਹੱਦ ਵਿੱਚ ਬਣ ਰਹੀਆਂ ਹੈ। ਕੰਪਲੇਂਟਾਂ ਤੋਂ ਬਾਅਦ, ਕਾਫੀ ਕੰਪਲੇਂਟਾਂ ਤੋਂ ਬਾਅਦ ਮਹਿਕਮਾ ਮਿਊਨਿਸਪਲ ਕਾਰਪੋਰੇਸ਼ਨ ਪਠਾਨਕੋਟ ਨੇ ਮੌਕੇ ਤੇ ਆ ਕੇ ਉਹ ਬਿਲਡਿੰਗ ਜਿਹੜੀ ਜਿੱਥੇ ਗੈਰ ਕਾਨੂੰਨੀ ਉਸਾਰੀ ਹੋ ਰਹੀ ਆ, ਉਹਨੂੰ ਸੀਲ ਲਗਾ ਕੇ ਬੰਦ ਕਰਤਾ ਸੀ। ਪਰ ਉਹਦੇ ਮਾਲਕਾਨ ਆਪਣੇ ਰੁਤਬੇ ਦੇ ਕਾਰਨ ਇੰਨੇ ਬੁਲੰਦ ਹੋ ਗਏ ਕਿ ਉਹਨਾਂ ਨੇ ਉਹ ਸੀਲ ਤੋੜ ਕੇ ਨਾਲ ਤੋਂ ਦੀਵਾਰ ਭੰਨ ਕੇ ਅੰਦਰ ਕੰਮ ਫਿਰ ਸ਼ੁਰੂਆਤ ਕਰਤਾ। ਇਸ ਚੀਜ਼ ਦਾ ਵੀ ਉਹਨਾਂ ਨੂੰ, ਮਹਿਕਮਾ ਮਿਊਨਿਸਪਲ ਕਾਰਪੋਰੇਸ਼ਨ ਪਠਾਨਕੋਟ ਦੇ ਅਫਸਰਾਂ ਨੂੰ ਨਜ਼ਰ 'ਚ ਲਿਆਇਆ ਗਿਆ, ਪਰ ਉਹਨਾਂ ਨੇ ਸਿਰਫ ਆਸ਼ਵਾਸਨ ਹੀ ਦਿੱਤੇ, ਕੋਈ ਕਾਨੂੰਨੀ ਪ੍ਰਕਿਰਿਆ ਨੂੰ ਅਮਲ 'ਚ ਨਹੀਂ ਲਿਆਇਆ ਗਿਆ। ਉਹਨਾਂ ਦਾ ਧਰਮ ਬਣਦਾ ਸੀ ਕਿ ਮੌਕੇ ਤੇ ਜਾ ਕੇ ਆਪਣੀ ਬਿਲਡਿੰਗ ਨੂੰ, ਜਿਹੜੀ ਗੈਰ ਕਾਨੂੰਨੀ ਉਸਾਰੀ ਵਾਲੀ ਬਿਲਡਿੰਗ ਸੀ, ਉਹਨੂੰ ਰੀਸੀਲ ਕੀਤਾ ਜਾਂਦਾ, ਮਾਲਕਾਂ ਉੱਤੇ ਪੈਨਲਟੀਆਂ ਪਾਈਆਂ ਜਾਂਦੀਆਂ ਅਤੇ for disobedience of the public officer ਦਾ ਕੋਈ ਆਰਡਰ, ਜਿਹੜਾ ਉਹਨੇ ਆਰਡਰ ਨੂੰ ਡਿਸਓਬੇ ਕੀਤਾ ਸੀ, ਉਹਦੇ ਤਹਿਤ ਸੈਕਸ਼ਨ 188 ਦੇ ਥੱਲੇ FIR register ਹੁੰਦੀ। ਵਾਅਦੇ ਤਾਂ, ਆਸ਼ਵਾਸਨ ਤਾਂ ਉਹਨਾਂ ਨੇ ਪਿਛਲੀ ਆਪਣੀ ਜਿਹੜੀ ਹੈਗੀ ਸੀ ਫੁਟੇਜ ਬੜੇ ਵੱਡੇ ਵੱਡੇ ਕੀਤੇ ਸੀ, ਪਰ ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿਆ। ਤੇ ਇਸ ਕਾਰਨ ਜਿਹੜੇ ਮਾਲਕ ਸੀ ਉਸ ਗੈਰ ਕਾਨੂੰਨੀ ਉਸਾਰੀ ਦੇ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਕਿ ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ, ਕੰਮ ਕਿਤੇ ਨਾ ਕਿਤੇ ਪਹੁੰਚਾਤਾ ਤੇ ਆਖਰ ਵਿੱਚ ਸਾਡੀ ਮਿਲਟਰੀ ਨੂੰ ਇੰਟਰਵੀਨ ਕਰਨਾ ਪਿਆ ਤੇ ਮੌਕੇ ਤੇ ਆ ਕੇ ਕੰਮ ਬੰਦ ਕਰਾਉਣਾ ਪਿਆ। ਤੇ ਮੇਰੇ ਹੱਥ ਜੋੜ ਕੇ ਗੁਜ਼ਾਰਿਸ਼ ਮੁਲਾਜ਼ਮਾਨ ਇੰਪਰੂਵਮੈਂਟ ਟਰਸਟ, ਮੁਲਾਜ਼ਮਾਨ Municipal Corporation Pathankot, Home Office, Home Department, Government of Punjab, CM Punjab ਨੂੰ ਬੇਨਤੀ ਹੈਗੀ ਆ ਕਿ ਇਹ ਗੈਰ ਕਾਨੂੰਨੀ ਉਸਾਰੀਆਂ ਜਲਦ ਤੋਂ ਜਲਦ ਬੰਦ ਕੀਤੀਆਂ ਜਾਣ। ਜਿਹੜੇ ਮਾਲਕਾਨ ਆਖੇ ਨਹੀਂ ਲੱਗਦੇ ਤੇ ਇਹ ਆਰਡਰਸ ਨੂੰ ਡਿਸਓਬੇ ਕਰਦੇ ਆ, ਉਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਨੂੰਨੀ ਪ੍ਰਕਿਰਿਆ ਅਮਲ 'ਚ ਲਿਆਈ ਜਾਏ। ਜੈ ਹਿੰਦ।
ये आर्मी के अंडर में ये एरिया आ रहा है, 1000 मीटर का अंडर एरिया आ रहा है। हमने इनको कंस्ट्रक्शन मना करने के लिए बोला है, फिर भी इन्होंने कर रहा है। ठीक है, अब जब तक इनका मकान मालिक नहीं आएंगे तो हमने इस अभी जो परमिशन लेना पड़ेगा इनका। ये पूरा प्रॉपर डॉक्यूमेंट लेके अपना ऑफिस में आएंगे, ठीक है।
कौन सा एरिया है ये?
ये शांति विहार कॉलोनी है, ठीक है। ये 2HD QOT की 1000 मीटर का अंडर एरिया अंडर आ रहा है।
कोई पेपर दिखाया इन्होंने आपको?
पेपर अभी नहीं दिखाया हमारे को।
तो ऐसे ही चल रहा है ये कंस्ट्रक्शन?
तो कंस्ट्रक्शन चल रहा है, तो अभी वो आधा एक घंटे में हमारे को मिलेंगे बोल रहे हैं।
अभी बंद करवा दी है?
अभी बंद करवा दिया।
अगर दोबारा ये करते हैं काम आपके पीछे से तो क्या कार्रवाई रहेगी?
दोबारा करेगा तो फिर हम वापस अभी क्यूओटी पूरा आएगा हमारा, तो हम इधर प्रॉपर एक्शन करेंगे, ठीक है सर।